ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸੁੱਖ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਮੇਰੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਤੇ ਤੁਸੀਂ ਥੰਬਨੇਲ ਦੇਖ ਹੀ ਲਿਆ ਨਾ ਵੀ ਕਿਸ ਟੌਪਿਕ ਤੇ ਆਪਾਂ ਅੱਜ ਵੀਡੀਓ ਬਣਾਉਣੇ ਆ। ਇਹ ਮਤਲਬ ਅੱਜ ਦਾ ਜਿਹੜਾ ਸਮਾਂ ਹੈ, ਮਤਲਬ ਹਰ ਇੱਕ ਦੇ ਵੱਸ ਦਾ ਸਮਾਂ ਨਹੀਂ। ਕਹਿਣ ਦਾ ਮਤਲਬ ਜਿਵੇਂ ਦੇ ਤੁਸੀਂ ਹੋ ਨਾ, ਉਵੇਂ ਦੇ ਲੋਕ ਨਹੀਂ ਹੈਗੇ ਜੀ। ਜੇ ਤੁਸੀਂ ਲੋਕਾਂ ਦਾ ਜ਼ਿਆਦਾ ਤੋਂ ਜ਼ਿਆਦਾ ਕਰੋਗੇ ਤਾਂ ਮੈਨੂੰ ਨਹੀਂ ਲੱਗਦਾ ਵੀ ਤੁਹਾਡੇ ਨਾਲ ਅਗਾਂਹ ਵਾਲਾ ਬੰਦਾ ਵੀ ਤੁਹਾਡੇ ਨਾਲ ਜ਼ਿਆਦਾ ਤੋਂ ਜ਼ਿਆਦਾ ਤੁਹਾਡਾ ਉਨਾ ਹੀ ਕਰੂਗਾ ਜਿੰਨਾ ਤੁਸੀਂ ਕਰੋਗੇ। ਕਿਤੇ ਨਾ ਕਿਤੇ ਤੁਹਾਨੂੰ ਜਾ ਕੇ ਮਤਲਬ ਧੋਖਾ ਮਿਲ ਜਾਣਾ। ਧੋਖਾ ਇਹ ਨਹੀਂ, ਮਤਲਬ ਧੋਖੇ ਵੀ ਕਈ ਤਰ੍ਹਾਂ ਦੇ ਹੁੰਦੇ ਆ। ਮੇਰਾ ਕਹਿਣ ਦਾ ਮਤਲਬ ਵੀ ਤੁਸੀਂ ਆਪਣੇ ਮਤਲਬ ਜਿਸ ਦੋਸਤ ਨਾਲ ਤੁਸੀਂ ਰਹਿੰਦੇ ਹੋ, ਤੁਹਾਨੂੰ ਉਸ ਤੋਂ ਵੀ ਧੋਖਾ ਮਿਲ ਸਕਦਾ। ਜ਼ਿੰਦਗੀ ਦੇ ਵਿੱਚ ਤੁਸੀਂ ਕੰਮਕਾਰ ਕਰਦੇ ਹੋ, ਤੁਹਾਨੂੰ ਉੱਥੇ ਵੀ ਧੋਖਾ ਮਿਲ ਸਕਦਾ। ਜਿੱਥੇ ਵੀ ਕਿਤੇ ਤੁਸੀਂ ਜਾਂਦੇ ਕਰਦੇ ਹੋ, ਤੁਸੀਂ ਮਤਲਬ ਹਰੇਕ ਬੰਦੇ ਨੂੰ ਬੁਲਾਉਣਾ ਚਲਾਉਂਦੇ ਆ, ਤੁਸੀਂ ਉਹਦੇ ਬਣ ਕੇ ਬਹਿ ਜਾਂਦੇ ਹੋ। ਤੁਸੀਂ ਹਰ ਗੱਲ ਉਸਨੂੰ ਸ਼ੇਅਰ ਕਰ ਦਿੰਦੇ ਹੋ, ਦਿਲ ਦੀਆਂ ਗੱਲਾਂ ਤੁਸੀਂ ਸਾਰੀਆਂ ਉਹਨਾਂ ਨੂੰ ਦੱਸ ਦਿੰਦੇ ਹੋ। ਤੇ ਮੈਂ ਇਹੀ ਕਹਿਣਾ ਵੀ ਤੁਸੀਂ ਸਾਰੀਆਂ ਗੱਲਾਂ ਜਦੋਂ ਤੁਸੀਂ ਸ਼ੇਅਰ ਕਰ ਦਿੰਦੇ ਹੋ, ਦੱਸ ਦਿੰਦੇ ਹੋ, ਤਾਂ ਉਹ ਬੰਦਾ ਤੁਹਾਡੇ ਵਰਗਾ ਨਹੀਂ ਰਹਿੰਦਾ। ਉਹ ਤੁਹਾਨੂੰ ਆਪ ਨੀਵਾਂ ਸਮਝਣ ਲੱਗ ਜਾਂਦਾ। ਕਹਿਣ ਦਾ ਮਤਲਬ ਜਿਵੇਂ ਦੇ ਤੁਸੀਂ ਹੋ ਨਾ, ਉਵੇਂ ਦੇ ਮਤਲਬ ਉਹ ਅਗਾਂਹ ਵਾਲਾ ਬੰਦਾ ਨਹੀਂ ਹੁੰਦਾ। ਇਸ ਲਈ ਤੁਸੀਂ ਆਪਣੀਆਂ ਗੱਲਾਂ ਨੂੰ ਆਪ ਮਤਲਬ ਇੰਨਾ ਨਾ ਤੁਸੀਂ ਮਤਲਬ ਅਗਲੇ ਮੂਹਰੇ ਮਤਲਬ ਨੀਵਾਂ ਹੋਇਆ ਕਰੋ, ਮਤਲਬ ਅਗਲੇ ਮੂਹਰੇ ਖੁੱਲ੍ਹਿਆ ਕਰੋ ਵੀ ਮੈਂ ਤੁਹਾਡਾ ਹੀ ਹਾਂ ਅਤੇ ਤੁਸੀਂ ਵੀ ਮੇਰੇ ਵਰਗੇ ਹੋ। ਇਹ ਨਹੀਂ ਹੁੰਦਾ। ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਇਹ ਬਹੁਤ ਬਦਲ ਚੁੱਕਾ। ਹਰ ਬੰਦੇ ਨੂੰ ਇੱਥੇ ਪੈਸੇ ਦੀ ਦੌੜ ਲੱਗੀ ਹੋਈ ਆ ਅਤੇ ਹਰ ਬੰਦਾ ਆਪਣੇ ਆਪ ਨੂੰ ਇਹ ਚਾਹੁੰਦਾ ਵੀ ਮੈਂ ਅੱਗੇ ਲੰਘਾਂ, ਮੈਂ ਅੱਗੇ ਲੰਘਾਂ, ਅਤੇ ਕੋਈ ਕਿਸੇ ਨੂੰ ਨਹੀਂ ਚਾਹੁੰਦਾ ਵੀ ਇਹ ਮੇਰੇ ਤੋਂ ਵੀ ਅੱਗੇ ਲੰਘੇ ਜਾਂ ਮੇਰੇ ਬਰਾਬਰ ਰਹੇ ਜਾਣਾ। ਅਤੇ ਜਿੰਨਾ ਤੁਸੀਂ ਅਗਲੇ ਨਾਲ ਖੁੱਲ੍ਹ ਜਾਂਦੇ ਹੋ, ਉਨਾ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਧੋਖਾ ਖਾ ਲੈਂਦੇ। ਇਹ ਅੱਜ ਕੱਲ੍ਹ ਦੁਨੀਆ 'ਤੇ ਹੁੰਦਾ ਆ ਰਿਹਾ ਅਤੇ ਹੋ ਵੀ ਰਿਹਾ। ਮਤਲਬ ਜਿਹੜੇ ਪਹਿਲਾਂ ਦੇ ਜ਼ਮਾਨੇ ਸੀਗੇ ਨਾ, ਉਹ ਚੀਜ਼ਾਂ ਹੋਰ ਸੀ। ਉਹ ਤੁਸੀਂ ਕਿਸੇ ਦਾ ਕਰਦੇ ਸੀ, ਤੁਹਾਡੇ ਕਰਨ ਤੋਂ ਪਹਿਲਾਂ ਅਗਲਾ ਤੁਹਾਡਾ ਕਰਦਾ ਸੀਗਾ। ਅੱਜ ਦਾ ਜ਼ਮਾਨਾ ਜੇ ਤੁਸੀਂ ਕਿਸੇ ਦਾ ਕਰੋਗੇ, ਓਨਾ ਤੁਹਾਨੂੰ ਬੈਕ ਖਿੱਚੂਗਾ, ਓਨਾ ਤੁਹਾਡੇ 'ਤੇ ਮਾੜੀ ਕਰੇਗਾ। ਇਹ ਨਹੀਂ ਕਹਿੰਦਾ ਮੈਂ ਹਰ ਇੱਕ ਬੰਦਾ ਮਤਲਬ ਤੁਹਾਡੇ 'ਤੇ ਮਾੜੀ ਵੀ ਕਰੂਗਾ, ਤੁਹਾਡੇ ਹਰ ਇੱਕ ਬੰਦਾ ਤੁਹਾਡੇ ਵਰਗਾ ਨਹੀਂ ਹੋਊਗਾ। ਹਾਂ, ਹਰ ਇੱਕ ਬੰਦਾ ਤੁਹਾਡੇ ਵਰਗਾ ਵੀ ਹੋ ਸਕਦਾ। ਉਹ ਕਿੰਨਾ 100 ਚੋਂ 1 ਜਾਂ 2% ਤੁਹਾਡੇ ਵਰਗਾ ਹੋ ਸਕਦਾ, ਪਰ ਮੈਂ ਨਹੀਂ ਕਹਿੰਦਾ ਹਰ ਇੱਕ ਬੰਦਾ ਤੁਹਾਡੇ ਵਰਗਾ ਹੋਊਗਾ। ਕਿਉਂਕਿ ਮੇਰੀ ਜ਼ਿੰਦਗੀ ਦੇ ਵਿੱਚ ਮਤਲਬ ਸਾਰੀਆਂ ਰੁਕਾਵਟਾਂ, ਮਤਲਬ ਇਹ ਪਰੇਸ਼ਾਨੀਆਂ, ਮਤਲਬ ਰੁਕਾਵਟਾਂ ਵੀ ਕਹਿ ਸਕਦੇ ਹਾਂ, ਪਰੇਸ਼ਾਨੀਆਂ ਵੀ ਕਹਿ ਸਕਦੇ ਹਾਂ ਨਾ, ਇਹ ਸਾਰੀਆਂ ਪਰੇਸ਼ਾਨੀਆਂ ਮੇਰੀ ਜ਼ਿੰਦਗੀ ਦੇ ਵਿੱਚ ਆਈਆਂ ਨੇ।
ਮੈਂ ਆਪਣੀ ਗੱਲ ਮਤਲਬ ਹਰੇਕ ਨੂੰ, ਮਤਲਬ ਜਿਸ ਨੂੰ ਜਿਹਦੇ ਨਾਲ ਵੀ ਹੱਥ ਮੈਂ ਮਿਲਾ ਲੈਂਦਾ ਸੀਗਾ ਅਤੇ ਮਤਲਬ ਉਹਨੂੰ ਮੈਨੂੰ ਐਂ ਲੱਗਦਾ ਸੀ ਇਹ ਮੇਰੇ ਵਰਗੇ ਹੀ ਆ, ਅਤੇ ਮੈਂ ਉਹਨੂੰ ਸਾਰੀਆਂ ਗੱਲਾਂ ਦੱਸ ਦਿੰਦਾ ਹੁੰਦਾ ਸੀ। ਹਰ ਇੱਕ ਗੱਲ, ਘਰ ਦੀ ਗੱਲ ਸ਼ੇਅਰ ਕਰਨੀ ਜਾਂ ਕੁਛ ਹੋਰ ਕਰਨਾ, ਸਾਰੀਆਂ ਗੱਲਾਂ ਆਪਾਂ ਸ਼ੇਅਰ ਕਰ ਲੈਂਦੇ ਸੀਗੇ, ਹੈ ਨਾ। ਆਪਾਂ ਆਪਣੇ ਦਿਲ ਦਾ ਸਾਰਾ ਭੇਤ ਮੈਂ ਦੇ ਦਿੰਦਾ ਹੁੰਦਾ ਸੀਗਾ, ਪਰ ਅਗਲਾ ਦਿਲ ਦਾ ਭੇਤ ਨਹੀਂ ਦਿੰਦਾ ਸੀਗਾ। ਅਤੇ ਆਖਰ ਵਿੱਚ ਕੰਮ ਲੈ ਕੇ ਬੰਦਾ ਅਤੇ ਬਾਅਦ 'ਚ ਤੁਹਾਨੂੰ ਪਤਾ ਜਦੋਂ ਆਪਾਂ ਨੂੰ ਆਪ ਨੂੰ ਕੰਮ ਹੁੰਦਾ ਉਦੋਂ ਬੰਦਾ ਨਹੀਂ ਆਉਂਦਾ। ਉਦੋਂ ਬੰਦਾ ਮਤਲਬ ਜਦੋਂ ਆਪਾਂ ਨੂੰ ਕੰਮ ਹੁੰਦਾ ਉਦੋਂ ਮਤਲਬ ਬੰਦਾ ਉਦੋਂ ਨੂੰ ਚਲਾ ਜਾਂਦਾ, ਹੈ ਨਾ। ਇਸ ਲਈ ਤੁਸੀਂ ਮਤਲਬ ਤੁਸੀਂ ਕਦੇ ਵੀ ਕਿਸੇ ਨਾਲ ਇੰਨਾ ਨਾ ਖੁੱਲ੍ਹੋ ਕਿ ਤੁਹਾਨੂੰ ਆਉਣ ਵਾਲਾ ਟਾਈਮ ਤੁਹਾਡਾ ਪਛਤਾਵਾ ਹੋਵੇ। ਕਦੇ ਵੀ ਕਿਸੇ ਨੂੰ ਇੰਨਾ ਮਤਲਬ ਮੋਹ ਮੁਹੱਬਤ ਪਿਆਰ ਨਾ ਕਰੋ ਕਿ ਤੁਹਾਨੂੰ ਉਹ ਦੁੱਖ ਦੇ ਕੇ ਜਾਵੇ। ਜ਼ਿਆਦਾ ਪਿਆਰ ਦੁੱਖ ਦਿੰਦਾ। ਮੈਂ ਤਾਂ ਕਹੂੰਗਾ ਤੁਸੀਂ ਬੰਦੇ ਨੂੰ ਪਰਖ ਲੈਣਾ ਚਾਹੀਦਾ। ਇੱਕ ਬੰਦਾ ਹੀ ਤੁਹਾਡੇ ਨਾਲ ਖੜ੍ਹਦਾ ਤਾਂ ਇੱਕ ਇੱਕ ਚੀਜ਼ ਹੀ ਤੁਹਾਡੇ ਨਾਲ ਖੜ੍ਹ ਸਕਦੀ, ਉਹ ਹੈ ਪਰਮਾਤਮਾ, ਉਹ ਪਾਠ। ਤੁਸੀਂ ਵੱਧ ਤੋਂ ਵੱਧ ਪਾਠ ਕਰਿਆ ਕਰੋ। ਜੇ ਤੁਹਾਨੂੰ ਫਿਰ ਵੀ ਲੱਗਦਾ ਮੈਨੂੰ ਕੋਈ ਧੋਖਾ ਦੇ ਗਿਆ ਜਾਂ ਮੇਰੇ ਨਾਲ ਯਾਰੀ ਯਾਰ ਮਾਰ ਕਰ ਗਿਆ ਜਾਂ ਕਿਵੇਂ ਵੀ ਮਤਲਬ ਹੈ ਨਾ, ਉਹ ਚੀਜ਼ਾਂ ਤੁਸੀਂ ਸੋਚਣੀਆਂ ਨਹੀਂ। ਮੈਂ ਤੁਹਾਨੂੰ ਇਹੀ ਕਹੂੰਗਾ, ਅੱਜ ਦੇ ਟਾਈਮ 'ਚ ਤੁਹਾਡੇ ਨਾਲ ਕੋਈ ਨਹੀਂ ਖੜ੍ਹਦਾ। 100 'ਚੋਂ ਇੱਕ ਬੰਦਾ ਖੜੂਗਾ, ਦੋ ਬੰਦੇ ਖੜ੍ਹ ਜਾਣਗੇ, ਜ਼ਰੂਰ ਖੜ੍ਹਨਗੇ, ਕਿਉਂਕਿ ਉਹਨਾਂ ਨਾਲ ਤੁਸੀਂ ਖੜ੍ਹੇ ਹੋਵੋਗੇ ਤਾਂ ਖੜ੍ਹਨਗੇ, ਨਹੀਂ ਨਹੀਂ ਖੜ੍ਹਦੇ, ਹੈ ਨਾ। ਅਤੇ ਅੱਜ ਦੇ ਟਾਈਮ 'ਚ ਉਹੀ ਖੜ੍ਹ ਸਕਦਾ, ਇੱਕ ਚੀਜ਼ ਹੀ ਖੜ੍ਹ ਸਕਦੀ ਆ, ਉਹ ਪਰਮਾਤਮਾ ਹੀ ਖੜ੍ਹ ਸਕਦਾ ਤੁਹਾਡੇ ਨਾਲ। ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪਾਠ ਕਰੋ, ਮੂਲ ਮੰਤਰ ਵੀ ਕਰਿਆ ਕਰੋ, ਹੈ ਨਾ, ਜ਼ਿਆਦਾ ਤੋਂ ਜ਼ਿਆਦਾ। ਤੁਹਾਡੇ ਨਾਲ ਦੁੱਖ ਦੀ ਘੜੀ, ਸੁੱਖ ਦੀ ਘੜੀ ਉਹ ਉਹਨਾਂ ਨੇ ਹੀ ਖੜ੍ਹਨਾ, ਉਹ ਪਰਮਾਤਮਾ ਨੇ ਹੀ ਖੜ੍ਹਨਾ। ਅਤੇ ਵੱਧ ਤੋਂ ਵੱਧ ਪਾਠ ਕਰੋ ਅਤੇ ਵੱਧ ਤੋਂ ਵੱਧ ਪਰਮਾਤਮਾ ਦੇ ਨਾਲ ਜੁੜੋ। ਕੋਈ ਕਿਸੇ ਦਾ ਨਹੀਂ, ਤੁਸੀਂ ਆਪਣਾ ਭੇਤ ਨਾ ਦਿਆ ਕਰੋ ਤਾਂ ਤੁਹਾਨੂੰ ਚੰਗਾ। ਕਦੇ ਵੀ ਆਪਣੇ ਵਰਗਾ ਆਪ ਨੂੰ ਨਾ ਸਮਝਿਆ ਕਰੋ। ਕਹਿਣ ਦਾ ਮਤਲਬ ਆਪਣੇ ਵਰਗਾ ਦੂਜੇ ਬੰਦੇ ਨੂੰ ਨਾ ਸਮਝਿਆ ਕਰੋ, ਹੈ ਨਾ। ਅਤੇ ਤੁਸੀਂ ਪਾਠ ਪਾਠ ਕਰਿਆ ਕਰੋ ਵੱਧ ਤੋਂ ਵੱਧ। ਮੈਂ ਤਾਂ ਇਹੀ ਕਹੂੰਗਾ ਤੁਸੀਂ ਪਾਠ ਕਰੋ, ਕਿਉਂਕਿ ਜ਼ਿੰਦਗੀ ਦੇ ਵਿੱਚ ਜਿੰਨਿਆਂ ਨਾਲ ਵੀ ਮੈਂ ਵਰਤਿਆ, ਦੋ ਤਿੰਨ ਬੰਦਿਆਂ ਨੂੰ ਛੱਡ ਕੇ ਜਿੰਨਿਆਂ ਨਾਲ ਵੀ ਮੈਂ ਵਰਤਿਆ, ਮੇਰੀ ਜ਼ਿੰਦਗੀ ਦੇ ਦੁੱਖ ਆਉਣ ਤੋਂ ਬਾਅਦ ਮੇਰੇ ਨਾਲ ਦੋ ਤਿੰਨ ਬੰਦੇ ਖੜ੍ਹੇ, ਜਾਂ ਉਹ ਮੇਰਾ ਪਰਮਾਤਮਾ ਖੜ੍ਹਾ ਮੇਰੇ ਨਾਲ, ਹੈ ਨਾ, ਜਾਂ ਉਹ ਮੇਰਾ ਪਰਮਾਤਮਾ ਖੜ੍ਹਾ ਅਤੇ ਜਾਂ ਦੋ ਤਿੰਨ ਬੰਦੇ ਖੜ੍ਹੇ ਆ। ਉਹ ਵੀ ਕਿਉਂ ਖੜ੍ਹੇ ਆ, ਉਹ ਮੈਨੂੰ ਨਹੀਂ ਪਤਾ ਕਿਉਂ ਖੜ੍ਹੇ ਆ।
ਪਤਾ ਨਹੀਂ ਤਾਂ ਮੈਂ ਉਹਨਾਂ ਦੇ ਕੰਮ ਆਉਂਦਾ ਰਿਹਾ, ਉਹ ਤਾਂ ਖੜ੍ਹੇ ਆ। ਪਰ ਨਹੀਂ, ਦੋ ਤਿੰਨ ਹਮੇਸ਼ਾ ਬੰਦੇ ਖੜ੍ਹਦੇ ਹੁੰਦੇ ਆ, ਪਰ ਤੁਹਾਨੂੰ ਉਹ ਪਰਖਣ ਦੀ ਲੋੜ ਪਊਗੀ ਵੀ ਬੰਦੇ ਕਿਹੋ ਜਿਹੇ ਆ, ਬੰਦੇ ਕਿਵੇਂ ਆ ਨਾ। ਉਹ ਦੇਖਣਾ ਪਊ ਗਾਹਾਂ ਇਹਨਾਂ ਬੰਦਿਆਂ ਦੀ ਵੀ ਮਤਲਬ ਯਾਰੀ ਪੁਰਾਣੀ ਆ ਜਾਂ ਕਿਵੇਂ ਆ, ਜਾਂ ਬੰਦੇ ਇਹ ਬਦਲਦਾ, ਜਾਂ ਜਿਨ੍ਹਾਂ ਨਾਲ ਤੁਹਾਡੀ ਦੁਸ਼ਮਣੀ ਆ ਉਹਨਾਂ ਨਾਲ ਦੁਸ਼ਮਣੀ ਰੱਖਦਾ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਦੁਸ਼ਮਣੀ ਪਾਲੀ ਜਾਓ ਤੇ ਉਹ ਵੀ ਦੁਸ਼ਮਣੀ ਰੱਖੀ, ਇਹ ਨਹੀਂ। ਕਦੇ ਵੀ ਪਿੱਠ ਪਿੱਛੇ ਅਖਵਾਉਣ ਨਾ ਦਿਓ। ਜੇ ਤੁਹਾਡੇ ਨਾਲ ਤੁਹਾਡਾ ਸੱਚਾ ਯਾਰ ਖੜ੍ਹਦਾ ਜਾਂ ਸੱਚਾ ਸੱਚਾ ਕੋਈ ਇਨਸਾਨ ਖੜ੍ਹਦਾ, ਤਾਂ ਉਹਨੂੰ ਪਿੱਠ ਪਿੱਛੇ ਆਖਣ ਨਾ ਦਿਓ। ਦੋ ਤਿੰਨ ਬੰਦੇ ਜਾਂ ਪਰਮਾਤਮਾ ਤੁਹਾਡੇ ਨਾਲ ਖੜੂਗਾ ਜਾਂ ਤੁਹਾਡਾ ਮਾਂ ਪਿਓ। ਮਾਂ ਪਿਓ ਦੀ ਮੈਂ ਇੱਥੇ ਗੱਲ ਨਹੀਂ ਕਰੀ, ਪਰ ਮਾਂ ਪਿਓ ਹਮੇਸ਼ਾ ਖੜ੍ਹੇ ਹੀ ਹੁੰਦਾ ਗਾ, ਉਹਨਾਂ ਦੀ ਗੱਲ ਕਰਨ ਦਾ ਲੋੜ ਹੀ। ਜਿਹੜੇ ਜ਼ਿਆਦਾ ਗੱਲ ਕਰਦੇ ਆ, ਉਹ ਮੈਨੂੰ ਨਹੀਂ ਲੱਗਦਾ ਵੀ ਘਰੇ ਜਾ ਕੇ ਉਹਨਾਂ ਦਾ ਸਤਿਕਾਰ ਕਰਦੇ ਹੋਣਗੇ ਨਾ। ਸਤਿਕਾਰ ਦਿਲ ਵਿੱਚ ਹੁੰਦਾ, ਕਹਿਣ ਨਾਲ ਨਹੀਂ ਹੁੰਦਾ ਵੀ ਮੇਰੇ ਮਾਂ ਪਿਓ ਮੇਰੇ ਨਾਲ ਖੜ੍ਹੇ ਹੁੰਦੇ ਆ। ਪਰ ਕਦੇ ਵੀ ਆਪਣਾ ਕਿਸੇ ਨੂੰ ਭੇਤ ਨਾ ਦਿਓ ਤੇ ਉਹ ਪਰਮਾਤਮਾ ਨਾਲ ਜੁੜੋ, ਵੱਧ ਤੋਂ ਵੱਧ ਪਾਠ ਕਰੋ। ਤੇ ਇੱਕ ਬੰਦੇ ਨੇ ਮੈਨੂੰ ਕਮੈਂਟ ਵੀ ਕੀਤਾ ਸੀ, ਜੋ ਮੂੰਹ 'ਚ ਆਉਂਦਾ ਤੁਸੀਂ ਬਕਵਾਸ ਮਾਰੀ। ਚਲੋ ਅਸੀਂ ਬਕਵਾਸ ਮਾਰੀ, ਚਲੋ ਠੀਕ ਆ, ਚੰਗੀ ਗੱਲ ਆ। ਇੱਕ ਤਾਂ ਇੱਥੇ ਸਾਨੂੰ ਧੋਖਾ ਮਿਲ ਗਿਆ ਨਾ, ਕਿਉਂਕਿ ਮੈਂ ਹਮੇਸ਼ਾ ਆਪਦੇ ਵਰਗੇ ਹੀ ਸਮਝਦਾ ਹੁੰਦਾ ਸਾਰਿਆਂ ਨੂੰ, ਆਪਦੇ ਵਰਗਾ, ਭਾਵੇਂ ਮੈਂ ਚੰਗਾ ਤੇ ਭਾਵੇਂ ਮੈਂ ਮਾੜਾ, ਮੈਂ ਸਾਰਿਆਂ ਨੂੰ ਆਪਦੇ ਵਰਗਾ ਸਮਝਦਾ। ਪਾਠ ਪੂਜਾ ਕਰੋ, ਤੁਹਾਨੂੰ ਸਾਰੇ ਹੀ ਆਪਦੇ ਵਰਗੇ ਲੱਗਣਗੇ, ਪਰ ਪਰਮਾਤਮਾ ਨੂੰ ਆਪਦੇ ਵਰਗਾ ਬਣਾਓ, ਨਾ ਕਿ ਲੋਕਾਂ ਨੂੰ। ਲੋਕ ਤੁਸੀਂ ਆਪ ਹੀ ਬਦਲ ਜਾਓ, ਲੋਕ ਤੁਹਾਡੇ ਵਰਗੇ ਖੁਦ ਬਣ ਜਾਣਗੇ। ਚਲੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।